ਨਾਨਕ ਜਿਨ ਕਲ ਰਾਖੀ ਮੇਰੀ। ਕੋਈ ਬਲੀ ਮੰਨੇ, ਕੋਈ ਗੁਰੂ ਮੰਨੇ, ਕੋਈ ਬਲੀ ਮੰਨੇ, ਕੋਈ ਗੁਰੂ ਮੰਨੇ, ਕੋਈ ਆਖਦਾ ਪੂਰਨ ਅਵਤਾਰ ਹੈ ਤੂੰ। ਕਿਸੇ ਨਬੀ ਤੇ ਕਿਸੇ ਰਸੂਲ ਮੰਨਿਆ, ਕਿਸੇ ਆਖਿਆ ਰੱਬ ਦਾ ਯਾਰ ਹੈ ਤੂੰ। ਕਿਸੇ ਪੀਰ ਤੇ ਕਿਸੇ ਸਮਰੱਥ ਮੰਨਿਆ, ਕਿਸੇ ਪੀਰ ਤੇ ਕਿਸੇ ਸਮਰੱਥ ਮੰਨਿਆ, ਕਿਸੇ ਕਿਹਾ ਪ੍ਰਤੱਖ ਕਰਤਾਰ ਹੈ ਤੂੰ। ਕੋਈ ਕੁਝ ਆਖੇ, ਕੋਈ ਕੁਝ ਮੰਨੇ, ਤੇ ਅਸੀਂ ਮੰਨਦੇ ਹਾਂ ਪਰਵਰਦਗਾਰ ਹੈ ਤੂੰ। ਅਸੀਂ ਮੰਨੀਏ ਸੱਚੀ ਸਰਕਾਰ ਹੈ ਤੂੰ।
ਅਮਨ ਏਕਤਾ ਪਿਆਰ ਰਹੇ ਉੱਥੇ, ਜਿੱਥੇ ਮਿਸ਼ਨ ਹੈ ਧਰਮ ਦੇ ਦਾਨੀਆਂ ਦਾ। ਸਾਰੇ ਦੇਸ਼ ਦੇ ਭਲੇ ਨੂੰ ਸੋਚ ਜਾਣਾ, ਕੰਮ ਸੂਰਮੇ ਭਗਤ ਤੇ ਦਾਨੀਆਂ ਦਾ। ਹੋ ਮਗਰੋਂ ਲੋਕੀ ਪੂਜਦੇ ਨੇ ਮਗਰੋਂ ਯਾਦਗਾਰਾਂ, ਰਹਿੰਦਾ ਨਾਮ ਹੈ ਨੇਕ ਨਿਸ਼ਾਨੀਆਂ ਦਾ। ਸਮ ਦ੍ਰਿਸ਼ਟੀ ਹੋਣ ਦਰਬਾਰ ਸਿੰਘਾਂ, ਇਹੋ ਰੁਤਬਾ ਬ੍ਰਹਮ ਗਿਆਨੀਆਂ ਦਾ, ਇਹੋ ਰੁਤਬਾ ਬ੍ਰਹਮ ਗਿਆਨੀਆਂ ਦਾ।
ਮਾਨਯੋਗ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਦਸਾਂ ਪਾਤਸ਼ਾਹਾਂ ਦੇ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਪਵਿੱਤਰ ਚਰਨਾਂ 'ਚ ਬਿਰਾਜਮਾਨ ਬਾਬਾ ਭਾਈ ਸੁਖਰਾਮ ਜੀ ਦੇ ਪਾਵਨ ਸਥਾਨ ਤੋਂ ਨਗਰ ਕੀਰਤਨ ਪੰਜਾਂ ਪਿਆਰਿਆਂ ਦੀ ਅਗਵਾਈ 'ਚ ਬਹੁਤ ਹੀ ਸਤਿਕਾਰਯੋਗ ਬਾਬਾ ਹੀਰਾ ਲਾਲ ਸਿੰਘ ਜੀ ਦੇ ਨਾਮ ਜਪਣ ਵਾਲੀ ਇਸ ਧਰਤ ਤੇ ਪੁੱਜਿਆ। ਸਾਰੀ ਗੁਰਸੰਗਤ ਰੋਡਿਆਂ ਵਾਲੇ ਜਥੇ ਤੇ ਕਿਰਪਾ ਕਰੋ, ਦੋ ਹੱਥ ਜੋੜ ਕੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਹੀਰਾ ਲਾਲ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਤਾਰਿਆ। ਇੱਕ ਨਹੀਂ ਤਾਰੇ ਗਿਣੇ ਜਾਤ, ਨਹੀਂ ਤਾਰੇ ਗਿਣੇ ਜਾਤ। ਅੰਬਰ ਦੇ ਤਾਰੇ ਕੋਈ ਫਿਲਾਸਫਰ ਗਿਣ ਸਕਦਾ, ਪਰ ਬਾਬਾ ਹੀਰਾ ਲਾਲ ਸਿੰਘ ਦੇ ਤਾਰੇ ਨਹੀਂ ਗਿਣ ਸਕਦੇ। ਆ ਸਰਦਾਰ ਸਰੈਣ ਸਿੰਘ ਹੋਣੀ ਜਦ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਬਾਬਿਆਂ ਦੀ ਯਾਦ 'ਚ ਮਸਤੀ ਦੇ ਨਾਲ ਹਾਜ਼ਰੀਆਂ ਲਾਉਂਦੇ ਆ। ਇਹ ਉਹਨਾਂ ਦੀ ਅਪਾਰ ਕਿਰਪਾ ਹੈ। ਪੰਦਰਾਂ ਮਿੰਟ ਸਮਾਂ ਹੈ, ਉਹਦੇ ਵਿੱਚੋਂ ਦੋ ਮਿੰਟ ਚਲੇ ਗਏ, ਤੇਰਾਂ ਮਿੰਟ ਅਸੀਂ ਦੋ ਛੰਦ ਲਾਉਣੇ ਆ। ਉਹ ਇਉਂ ਹੈ, ਕਲਗੀਧਰ ਪਾਤਸ਼ਾਹ ਤੋਂ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਝੂਠੀਆਂ ਕਸਮਾਂ ਖਾ ਕੇ ਛਡਾ ਲਿਆ। ਸਾਰੀ ਸੰਗਤ ਦੋ ਹੱਥ ਜੋੜ ਕੇ ਉਚਾਰਨ ਕਰੋ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਸਰਦਾਰ ਕਰਨੈਲ ਸਿੰਘ ਜੀ ਧਾਲੀਵਾਲ ਸਾਹਿਬ ਸੌ ਸੌ ਰੁਪਇਆ, ਹੋਰ ਬੇਅੰਤ ਸੰਗਤਾਂ ਬੇਅੰਤ ਮਾਇਆ ਬਖਸ਼ਿਸ਼ ਕਰ ਗਏ ਨੇ। ਮੈਥੋਂ ਪਹਿਲਾਂ ਬੋਲਣ ਵਾਲੇ ਮਹਾਨ ਕਵੀ ਜਥੇ ਬਹੁਤ ਸਾਰੀ ਮਾਇਆ ਬਖਸ਼ ਗਏ, ਧੰਨਵਾਦ ਕੀਤਾ ਜਾਂਦਾ। ਦੋ ਕਵਿਤਾ ਇਹ ਪੇਸ਼ ਕਰਨੀਆਂ। ਮੈਨੂੰ ਨੇਮ ਵਾਲੋਂ ਗੱਲਾਂ ਯਾਦ ਆਉਂਦੀਆਂ, ਅੱਜ ਤੋਂ ਪੰਜਾਹ ਪਚਵੰਜਾ ਸਾਲ ਪਹਿਲਾਂ ਅਸੀਂ ਜਦ ਇੱਥੇ ਪਹਿਲੀ ਵਾਰ ਆਏ, ਕੋਈ ਸੜਕ ਨਾ ਸੀ। ਸਾਈਕਲਾਂ ਤੇ ਪਿੰਡੋਂ ਸਾਈਕਲ ਅਸੀਂ ਨਹਿਰ ਪਾ ਲਏ, ਇੱਥੇ ਆ ਲਾਏ। ਤੇ ਸਰਦਾਰ ਮੋਹਨ ਸਿੰਘ ਹੋਣੀ, ਸਰਦਾਰ ਨਛੱਤਰ ਸਿੰਘ ਹੋਣੀ, ਬਿਸ਼ਨ ਸਿੰਘ ਹੋਣੀ, ਸਾਰੇ ਬਜ਼ੁਰਗ ਭਾਵੇਂ ਅੱਜ ਹੈ ਨਹੀਂ, ਪਰ ਗੁਰਮੁਖੋ ਬਹੁਤ ਸਤਿਕਾਰ ਬਖਸ਼ਿਸ਼ ਕੀਤਾ। ਬਾਬਾ ਕਾਲਾ ਸਿੰਘ ਜੀ ਨਾਨਕਸਰ ਵਾਲਿਆਂ ਦੇ ਨਾਮ ਤੇ ਬੇਅੰਤ ਗੁਰਸੰਗਤਾਂ ਮਾਇਆ ਬਖਸ਼ਿਸ਼ ਕਰ ਗਈਆਂ। ਸਤਿਗੁਰੂ ਕਿਰਪਾ ਕਰਨ। ਪਿੰਡ ਡਾਂਗੀਆਂ ਦੀ ਤਮਾਮ ਗੁਰਸੰਗਤ ਮਾਇਆ ਬਖਸ਼ ਗਈ, ਮੈਂ ਅਤੀ ਧੰਨਵਾਦ ਕਰਦਾ ਹਾਂ। ਤੁਸੀਂ ਬਾਬਾ ਹੀਰਾ ਲਾਲ ਸਿੰਘ ਨੇ ਸਾਡੇ ਤੇ ਬਹੁਤ ਅਪਾਰ ਕਿਰਪਾ ਕਰੀ ਹੈ। ਨੇਮ ਲਾਲੋ ਸੰਗਤ 'ਚ ਖੜ ਕੇ ਕਹਿਣਾ ਹੈ, ਉਹ ਦੁਨੀਆ ਦਾ ਕੋਈ ਸੁੱਖ ਨਹੀਂ ਜਿਹੜਾ ਸਾਨੂੰ ਨਹੀਂ ਦਿੱਤਾ, ਸਾਰਾ ਦਿੱਤਾ। ਉਹਨਾਂ ਦੀ ਸੰਗਤ ਵੱਲੋਂ ਬੇਅੰਤ ਅਸ਼ੀਰਵਾਦ ਆਈ ਹੈ, ਧੰਨਵਾਦ ਕਰਦਾ। ਪੰਮਾ ਜੀ ਕਵੀਸ਼ਰ ਸਾਹਿਬਾਨ ਬੇਅੰਤ ਮਾਇਆ ਬਖਸ਼ ਗਏ। ਲਾਈਨਾਂ ਸੁਣਿਓ, ਕਲਗੀਧਰ ਪਾਤਸ਼ਾਹ ਤੋਂ ਕਿਲ੍ਹਾ ਛਡਵਾ ਲਿਆ, ਮਹਾਰਾਜ ਨੇ ਸ਼੍ਰੀ ਅਨੰਦਪੁਰ ਸਾਹਿਬ ਖਾਲੀ ਕਰਤਾ, ਪਰ ਕਸਮਾਂ ਤੇ ਨਾ ਰਹੇ। ਉਹਨਾਂ ਨੇ ਮਗਰੋਂ ਅਟੈਕ ਕਰਤਾ ਬਾਈ ਧਾਰ ਦੀਆਂ ਫੌਜਾਂ ਨੇ। ਕਲਗੀਧਰ ਪਾਤਸ਼ਾਹ ਨੂੰ ਭਾਈ ਜੈਤਾ ਸਿੱਖ ਤੇ ਭਾਈ ਬਚਿੱਤਰ ਸਿੰਘ ਤੇ ਭਾਈ ਕੋਠਾ ਸਿੰਘ, ਨੋਟ ਕਰਿਓ, ਇਹ ਤਿੰਨੇ ਸਿੰਘ ਕਹਿੰਦੇ, ਸਤਿਗੁਰੂ, ਜਿਹੜੀਆਂ ਮਗਰੋਂ ਫੌਜਾਂ ਦਾ ਅਟੈਕ ਹੋਇਆ ਅਸੀਂ ਸਾਂਭਾਂਗੇ, ਤੁਸੀਂ ਐਡਵਾਂਸ ਕਰੀ ਚੱਲੋ, ਤੁਸੀਂ ਵਹੀਰ ਨੂੰ ਨਾਲ ਲਈ ਚੱਲੋ, ਪਿੱਛੇ ਜਿਹੜਾ ਅਟੈਕ ਹੁੰਦਾ ਇਹਦਾ ਮੁਕਾਬਲਾ ਅਸੀਂ ਕਰਾਂਗੇ। ਮੁਕਾਬਲਾ ਹੋਇਆ, ਭਾਜੜਾਂ ਪਾਤੀਆਂ ਬਾਬਾ ਜੈਤੇ ਨੇ, ਭਾਈ ਕੋਠਾ ਸਿੰਘ, ਭਾਈ ਬਚਿੱਤਰ ਸਿੰਘ ਜਿਹੜਾ ਹਾਥੀ ਨਾਲ ਲੜਿਆ ਸੀ, ਸਨਮੁਖ ਹੋ ਕੇ ਲੜਿਆ। ਇੱਥੇ ਇੱਕ ਸੌ ਸਤਾਰਾਂ ਚੰਡ ਹੋ ਗਏ ਸਨਮੁਖ ਭਾਈ ਬਚਿੱਤਰ ਸਿੰਘ ਦੇ। ਬਾਬਾ ਕੋਠਾ ਸਿੰਘ ਤੇ ਬਾਬਾ ਜੈਤਾ ਜੀ ਬਹਾਦਰ ਬਚਿੱਤਰ ਸਿੰਘ ਨੂੰ ਘੋੜੇ ਦੇ ਵਿਚਾਲੇ ਬਿਠਾ ਲਿਆ। ਇਹ ਸੋਚਿਆ ਵੀ ਕਲਗੀਧਰ ਪਾਤਸ਼ਾਹ ਦੇ ਚਰਨੀ ਲਾ ਦਈਏ, ਇਹਦੇ ਅੰਤਿਮ ਸਵਾਸ ਨੇ। ਆਹਾ, ਮਹਾਰਾਜ ਨੂੰ ਆਵਾਜ਼ ਮਾਰੀ, ਸੱਚੇ ਪਾਤਸ਼ਾਹ। ਬਾਬਾ ਜੈਤਾ ਜੀ ਨੇ, ਮਹਾਰਾਜ ਨਹੀਂ ਰੁਕੇ, ਸੱਚੇ ਪਾਤਸ਼ਾਹ ਤੁਹਾਡੇ ਪਰਿਵਾਰ। ਮਹਾਰਾਜ ਕਹਿੰਦੇ ਭਾਣਾ। ਬਾਬਾ ਜੈਤਾ ਜੀ ਕਹਿੰਦੇ, ਸੱਚੇ ਪਾਤਸ਼ਾਹ ਤੁਹਾਡਾ ਹਾਥੀ ਨਾਲ ਲੜਨ ਵਾਲਾ ਤੁਹਾਡਾ ਅੰਤਿਮ ਦਰਸ਼ਨ ਚਾਹੁੰਦਾ, ਅੰਗ ਅੰਗ ਚੋਂ ਖੂਨ ਵਗੀ ਜਾਂਦਾ। ਬਾਜਾਂ ਵਾਲੇ ਸਤਿਗੁਰੂ ਪੁੱਤਰਾਂ ਦਾ ਨਾਮ ਸੁਣ ਕੇ ਨਹੀਂ ਰੁਕੇ, ਪੁੱਤਰਾਂ ਨੂੰ ਖਾਲਸੇ ਨੂੰ ਪਿਆਰਾ ਸਮਝ ਕੇ ਬਹਾਦਰ ਬਚਿੱਤਰ ਸਿੰਘ ਦੇ ਸਰੀਰ ਤੇ ਨਜ਼ਰ ਪਾਉਂਦੇ ਆ, ਕਹਿੰਦੇ ਖਾਲਸੇ ਦੀ ਆਨ ਸ਼ਾਨ ਉੱਤੇ ਜਾਨ ਵਾਰ ਦੂ ਰੋਡੇ ਵਾਲੇ ਜਥੇ ਤੋਂ ਕਿਉਂ ਸ਼ਰਮ।
ਗੁਰੂ ਦੇ ਸ਼ਬਦ ਬਾਝੋਂ ਕਿਸੇ ਦੀ ਵੀ ਖੈਰ ਨਾ, ਜਨਮ ਸਵਾਰੇ ਕੋਈ ਗੁਰੂ ਦੇ ਬਗੈਰ ਨਾ, ਜਨਮ ਸਵਾਰੇ ਕੋਈ।
ਪ੍ਰੇਮ ਰੰਗ ਚੜ੍ਹਿਆ ਜੋ ਕਿਰਪਾ ਸਦਨ ਤੇ, ਵੇਖੇ ਜਾ ਹਜ਼ਾਰਾਂ ਫੱਟੇ ਸਿੱਖ ਦੇ ਬਦਨ ਤੇ, ਵੇਖੇ ਜਾ ਹਜ਼ਾਰਾਂ ਫੱਟਾ।
ਬੇਗਮਪੁਰੇ ਦਾ ਖੋਲ, ਬੇਗਮਪੁਰੇ ਦਾ ਖੋਲ, ਸੱਚਾ ਦਰਬਾਰ ਦਾ, ਖਾਲਸੇ ਦੀ ਆਨ ਸ਼ਾਨ ਪਿੱਛੇ ਆਨ ਬਾਰ ਦੋ, ਖਾਲਸੇ ਦੀ ਸ਼ਾਨ ਉੱਤੇ।
ਹਰਣਾ ਵਿੱਚੋਂ ਦੁਖੀ ਦੀ ਪੰਜਾਬ ਬੱਲਾ ਖਾਲਸਾ, ਸਵਾ ਲੱਖ ਨਾਲ ਮੱਥਾ ਲਾਉਣ ਵਾਲਾ ਖਾਲਸਾ, ਸਵਾ ਲੱਖ ਨਾਲ ਮੱਥਾ।
ਆ ਚਿੜੀਆਂ ਤੋਂ ਬਾਜਾਂ ਤਾਈਂ, ਚਿੜੀਆਂ ਤੋਂ ਬਾਜਾਂ ਤਾਈਂ, ਸਿੰਘੋ ਲਲਕਾਰ ਦੋ, ਖਾਲਸੇ ਦੀ ਆਨ ਸ਼ਾਨ ਉੱਤੇ ਜਾਨ ਵਾਰ ਦੋ, ਖਾਲਸੇ ਦੀ ਸ਼ਾਨ ਪਿੱਛੇ।
ਅੰਤਰ ਨ ਤੋਹੀ ਮੋਹੀ, ਅੰਤਰ ਨ ਤੋਹੀ ਮੋਹੀ, ਅਜੇ ਹਮ ਖਾਲਸਾ ਇਹਦੇ ਹੀ ਸੀ ਕਿਰਪਾ ਸੇ ਸਜੇ ਹਾਂ ਹਮ ਖਾਲਸਾ, ਨਹੀਂ ਕੀ ਕਿਰਪਾ ਸੇ।
ਇਵੇਂ ਹੀ ਸੇ ਯੁੱਧ ਕੀਤੇ ਤਪਦਿਆਂ ਨੂੰ ਠਾਰ ਦੋ, ਖਾਲਸੇ ਦੀ ਸ਼ਾਨ ਆਨ ਪਿੱਛੇ ਜਾਨ ਵਾਰ ਦੋ, ਖਾਲਸੇ ਦੀ ਸ਼ਾਨ ਉੱਤੇ।
ਖਾਲਸਾ ਪਰਮ ਯੋ ਪੁਰਖ ਕਾ ਹੁੰਦਾ ਸਾਵੇਂ, ਵੇਖਣ ਨੂੰ ਆਇਆ ਸਿੰਘ ਆ ਵੇਖਣ ਤਮਾਸ਼ਾ ਮੈਂ, ਵੇਖਣ ਨੂੰ ਆਇਆ ਸਿੰਘ।
ਓ ਬਾਣੀ ਅਤੇ ਬਾਣੇ ਨਾਲ ਵੱਖਰਾ ਸ਼ਿੰਗਾਰ ਦੋ, ਖਾਲਸੇ ਦੀ ਆਨ ਸ਼ਾਨ ਉੱਤੇ ਜਾਨ ਵਾਰ ਦੋ, ਖਾਲਸੇ ਦੀ ਸ਼ਾਨ ਪਿੱਛੇ।
ਤੇਰਾ ਤੇ ਪਰਮ ਮੋਹੀ ਦਮ ਕਰਵਾ ਦਿੱਤਾ, ਹਿੰਮਤ ਦਲੇਰੀ ਰੂਪ ਸਾਹਿਬ ਦਾ ਬਣਾ ਦਿੱਤਾ, ਹਿੰਮਤ ਦਲੇਰੀ ਦੇ ਕੇ।
ਆਪੇ ਗੁਰੂ ਆਪੇ ਚੇਲਾ ਸਾਮਾ ਰੂਪ ਧਾਰ ਦੋ, ਖਾਲਸੇ ਦੀ ਆਨ ਸ਼ਾਨ ਉੱਤੇ ਜਾਨ ਵਾਰ ਦੋ, ਖਾਲਸੇ ਦੀ ਆਨ ਸ਼ਾਨ।
ਸ਼ਰਨ ਪਏ ਨੂੰ ਜੋ ਬੰਦਸ਼ ਤੇਰੇ ਖਾਲਸਾ, ਚੜ੍ਹ ਕੇ ਜੇ ਆਵੇ ਫੇਰੀ ਤੇਗ ਚੱਕੂ ਖਾਲਸਾ, ਚੜ੍ਹ ਕੇ ਜੇ ਆਵੇ ਵੈਰੀ।
ਖਾਲਸੇ ਦੇ ਦੁਖੀਆਂ ਨੂੰ, ਖਾਲਸੇ ਦੇ ਦੁਖੀਆਂ ਨੂੰ ਉਹ ਕਿੰਨੀ ਨਗਾਰ ਦੋ, ਖਾਲਸੇ ਦੀ ਆਨ ਸ਼ਾਨ ਉੱਤੇ ਜਾਨ ਵਾਰ ਦੋ, ਖਾਲਸੇ ਦੀ ਸ਼ਾਨ ਪਿੱਛੇ।
ਰੋਡੇ ਪਿੰਡ ਕਦੇ ਪੂਰੇ, ਰੋਡੇ ਪਿੰਡ ਕਦੇ ਪੂਰੇ, ਉਹ ਸੂਰਮੇ ਕਹਾਉਣਗੇ, ਬੱਲੂ ਬਲਵੀਰ ਵਾਰਾ ਸੂਰਮਿਆਂ ਦੀ ਗਾਉਣਗੇ, ਬੱਲੂ ਬਲਵੀਰ ਵਾਰਾ।
ਸੋਮਨਾਥ ਬੱਲੋ ਛੰਦ ਅਗਲਾ ਉਚਾਵਰ ਦੋ, ਖਾਲਸੇ ਦੀ ਆਨ ਸ਼ਾਨ
ਪਿੱਛੇ ਜਾਨ ਪਾਰ ਤੋਂ ਖਾਲਸੇ ਦੀ ਆਨ ਸ਼ਾਨ।
ਬਹੁਤ ਸਤਿਕਾਰਯੋਗ ਬੇਟੀਆਂ, ਧੀਆਂ, ਲੜਕੀਆਂ, ਮਾਤਾ ਬੇਅੰਤ ਰੁਪਏ। ਸਰਦਾਰ ਹਰਬੰਸ ਸਿੰਘ ਜੀ, ਮੈਨੂੰ ਯਾਦ ਆਉਂਦੀਆਂ ਗੱਲਾਂ, ਉਹਨਾਂ ਦਾ ਬੜਾ ਪਿਆਰ ਸੀ। ਬਾਈ ਧੀਰਾ ਸਿੰਘ ਹੁਣੀ ਬੜਾ ਹੀ ਪਿਆਰ ਬਖਸ਼ਿਸ਼ ਕੀਤਾ ਹੈ ਡਾਂਗੀਆਂ ਪਿੰਡ ਨੇ। ਉਹਨਾਂ ਦੇ ਪੋਤਰੇ ਸਰਦਾਰ ਹਰਬੰਸ ਸਿੰਘ ਦੇ ਪੋਤਰੇ ਵੱਲੋਂ ਸੌ ਰੁਪਇਆ। ਮਾਨਯੋਗ ਪਿੰਡ ਦੇ ਸਰਪੰਚ ਸਾਹਿਬ, ਡਾਕਟਰ ਸਾਹਿਬ, ਸੇਵਾਦਾਰ ਬਾਈ ਕੀਲਾ ਸਿੰਘ ਜੀ ਸੌ ਰੁਪਇਆ। ਬਾਈ ਜਸਵੰਤ ਸਿੰਘ ਜੀ ਦੌਧਰ ਵਾਲੇ ਮਹਾਰਾਜ ਦੇ ਸੇਵਾਦਾਰ, ਉਹਨਾਂ ਵੱਲੋਂ ਸੌ ਰੁਪਇਆ। ਸਰਦਾਰ ਗੁਰਜੰਟ ਸਿੰਘ ਜੀ ਦੌਧਰ ਵਾਲੇ, ਉਹਨਾਂ ਵੱਲੋਂ ਸੌ ਰੁਪਇਆ। ਬੇਅੰਤ ਗੁਰਸੰਗਤਾਂ ਮਾਇਆ ਬਖਸ਼ੀਆਂ। ਅਗਲੀ ਕਵਿਤਾ ਬਹੁਤ ਜਲਦੀ ਪੇਸ਼ ਕਰਦੇ ਹਾਂ, ਸੁਣਨ ਵਾਲੀ ਕਥਾ ਇਹ। ਬਹਾਦਰ ਬਚਿੱਤਰ ਸਿੰਘ ਦੇ ਅੰਤਮ ਸਵਾਸ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਇਹਨੂੰ ਛੱਡ ਕੇ ਨਹੀਂ ਜਾਣਾ। ਉੱਥੇ ਕੋਲੇ ਕੋਟਲਾ ਨਿਹੰਗਾ ਪਿੰਡ ਵਸਦਾ, ਅੱਜ ਨੋਟ ਕਰ ਲਓ ਗੱਲ, ਇਹ ਕੋਟਲਾ ਨਿਹੰਗਾ। ਅੱਜ ਉੱਥੋਂ ਨਿਹੰਗ ਖਾਂ ਮੁਸਲਮਾਨ ਨੂੰ ਮਹਾਰਾਜ ਬੁਲਾ ਕੇ ਕਹਿੰਦੇ, ਨਿਹੰਗ ਖਾਂ, ਆਹ ਤੇਰਾ ਪਿੰਡ ਹੈ, ਹਾਂ, ਆਹ ਸਾਡਾ ਬਹਾਦਰ ਬਚਿੱਤਰ ਸਿੰਘ, ਘਰੇ ਲਿਜਾ ਕੇ ਇਹਦੀ ਕੇਅਰ ਕਰ, ਜ਼ਖਮ ਬਹੁਤ ਹੈ। ਮਹਾਰਾਜ ਚਲੇ ਗਏ ਨਾਲ। ਨਿਹੰਗ ਖਾਂ ਦੀ ਇੱਕ ਲੜਕੀ ਸੀ ਮੁਸਲਮਾਨ ਦੀ, ਸਾਧ ਸੰਗਤ ਜੀ, ਸੋਲਾਂ ਸਾਲ ਦੀ ਜਵਾਨ ਕੰਨਿਆ, ਉਹ ਮੰਗੀ ਵੀ ਸੀ ਰਾਏਕੋਟ, ਵਿਆਹੀ ਨਹੀਂ ਸੀ। ਉਹ ਲੜਕੀ ਨੇ ਨਿੰਮ ਗਰਮ ਕਰਕੇ ਪਾਣੀ ਨਿੰਮ ਦਾ ਬਹਾਦਰ ਬਚਿੱਤਰ ਸਿੰਘ ਦੇ ਜ਼ਖਮਾਂ ਤੇ ਪਾਉਣ ਲੱਗ ਪਈ। ਇਹਨਾਂ ਨੂੰ ਖਬਰ ਹੋ ਗਈ ਫੌਜਾਂ ਨੂੰ ਵੀ ਦਸਵੇਂ ਗੁਰੂ ਨਿਹੰਗ ਖਾਂ ਦੇ ਘਰੇ ਹੈ। ਨਿਹੰਗ ਖਾਂ ਦਾ ਘਰ ਘੇਰ ਲਿਆ। ਮਹਾਰਾਜ ਉੱਥੋਂ ਜਾ ਚੁੱਕੇ ਸੀ। ਉਹ ਕਹਿੰਦੇ ਤਲਾਸ਼ੀ ਕਰਨੀ, ਕਹਿੰਦੇ ਕਰੋ। ਜਿਹੜੇ ਕਮਰੇ 'ਚ ਬਹਾਦਰ ਬਚਿੱਤਰ ਸਿੰਘ ਪਿਆ ਤੇ ਲੜਕੀ ਨਿੰਮ ਦਾ ਕੋਸਾ ਪਾਣੀ ਉੱਪਰ ਪਾ ਰਹੀ ਹੈ ਜ਼ਖਮਾਂ ਦੇ, ਉਹ ਗੇਟ ਬੰਦ ਹੈ। ਪੁਲਿਸ ਵਾਲੇ ਕਹਿੰਦੇ ਆ ਗੇਟ ਖੋਲੋ। ਨਿਹੰਗ ਖਾਂ ਮੁਸਲਮਾਨ ਕਹਿੰਦਾ ਜੀ ਖੋਲਣਾ ਤਾਂ ਖੋਲ ਲੋ, ਪਰ ਇਸ ਕਮਰੇ 'ਚ ਮੇਰਾ ਧੀ ਜਮਾਈ ਹੈ। ਉਹ ਕਹਿੰਦੇ ਚਲੋ ਰਹਿਣ ਦਿਓ। ਫਿਰ ਇੱਕ ਕਹਿੰਦਾ ਨਹੀਂ ਖੋਲੋ। ਜਦ ਗੇਟ ਖੋਲਿਆ, ਬਹਾਦਰ ਬਚਿੱਤਰ ਸਿੰਘ ਦੇ ਉੱਤੇ ਚਾਦਰਾ ਦੇਤਾ ਉਹ ਲੜਕੀ ਨੇ, ਆਪ ਪੈਂਦ ਬੈਠੀ ਹੈ। ਦੇਖ ਕੇ ਓਕੇ ਰਿਪੋਰਟ ਕਰਕੇ ਪਿੱਛੇ ਮੁੜ ਗਏ। ਨਿਹੰਗ ਖਾਂ ਕਹਿੰਦਾ ਧੀਏ ਮੈਂ ਹੁਣ ਵੈਦ ਨੂੰ ਕਿਸੇ ਨੂੰ ਲੈ ਕੇ ਆਉਣਾ ਹੈ।
ਉਹ ਕਹਿੰਦੀ, ਅੱਬਾ ਜੀ ਨਾ ਜਾਇਓ, ਭਾਣਾ ਵਰਤ ਗਿਆ। ਮਹਾਰਾਜ ਨੇ ਕਿਹਾ ਸੀ ਵੀ ਇਹਦਾ ਸੰਸਕਾਰ ਕਰਿਓ। ਨਿਹੰਗ ਖਾਂ ਨੇ ਚਿਖਾ ਬਣਵਾ ਲਈ ਬਚਿੱਤਰ ਸਿਉਂ ਦੀ। ਕਹਿੰਦਾ ਮੈਥੋਂ ਗਲਤੀ ਹੋ ਗਈ, ਇਹ ਚਿਖਾ ਨੂੰ ਅਗਨੀ ਕੌਣ ਦੇਊਗਾ, ਇਹਦਾ ਰਿਸ਼ਤੇਦਾਰ ਕੋਈ ਨਹੀਂ। ਉਹ ਬੀਬੀ ਨਿਹੰਗ ਖਾਂ ਦੀ ਲੜਕੀ ਬੀਬੀ ਮੁਮਤਾਜ ਸੀ ਉਹਦਾ ਨਾਮ। ਉਹ ਸੋਲਾਂ ਸਾਲ ਦੀ ਜਵਾਨ ਕੰਨਿਆ ਕਹਿੰਦੀ, ਪਿਤਾ ਜੀ ਇਹਦਾ ਰਿਸ਼ਤੇਦਾਰ ਕਿਉਂ ਨਹੀਂ ਕੋਲੇ? ਤੁਸੀਂ ਕਿਹਾ ਸੀ ਮੇਰਾ ਧੀ ਜਮਾਈ, ਮੈਂ ਇਹਦੀ ਅਰਧਾਂਗੀ ਹੈ, ਮੈਂ ਇਹਦੀ ਔਰਤ ਹੈ, ਮੈਂ ਸ਼ਾਦੀ ਨਹੀਂ ਕਰਾਉਣੀ, ਮੇਰੀ ਸ਼ਾਦੀ ਇਹ ਸ਼ਹੀਦ ਨਾ ਹੋ ਗਈ। ਉਹ ਸੋਲਾਂ ਸਾਲ ਦੀ ਜਵਾਨ ਕੰਨਿਆ ਨਿੱਤਰ ਕੇ ਆਪਣੇ ਪਿਤਾ ਨਿਹੰਗ ਖਾਨ ਕੀ ਕਹਿੰਦੀ ਹੈ? ਸਾਂਭਾਂਗੀ ਆਪ ਅੰਗੀਠਾ ਪਿਆਰੇ ਭਰਥਾਰ ਦਾ। ਭਰਥਾਰ ਮਾਨੇ ਪਤੀ। ਬੀਬੀ ਮੁਮਤਾਜ ਦੀ ਯਾਦ 'ਚ ਉੱਥੇ ਗੁਰਦੁਆਰਾ ਸਾਹਿਬ ਹੈ। ਉਹ ਕਹਿੰਦੀ ਮੈਂ ਅੰਗੀਠਾ ਸਾਂਭਾਂਗੀ, ਇਹਦੇ ਆਸਤਾ ਜਿਹੜੇ ਉਹ ਡਾਰ ਕੇ ਆਵਾਂਗੀ ਪਾਣੀ 'ਚ। ਬੀਬੀ ਮੁਮਤਾਜ ਨੇ ਜਿਵੇਂ ਆਪਦੇ ਪਿਤਾ ਨੂੰ ਕਿਹਾ ਰੋਡੇ ਵਾਲੇ ਜੱਥੇ ਤੋਂ ਕਿਉਂ
ਔਰਤ ਦੀ ਜਾਤ ਗੋਤ ਹੈ ਦਿਆ ਪਰਮਾਤਮਾ, ਭਲਿਆਂ ਦੇ ਦਰਸ਼ਨ ਕਰਕੇ ਹੁੰਦੀ ਸ਼ੁੱਧ ਆਤਮਾ। ਮਾਰਗ ਮਰਿਆਦਾ ਦੇ ਵਿੱਚ, ਮਾਰਗ ਮਰਿਆਦਾ ਦੇ ਵਿੱਚ ਸਾਗਰ ਸੰਸਾਰ ਦਾ, ਸਾਂਭਾਂਗੀ ਆਪ ਅੰਗੀਠਾ ਪਿਆਰੇ ਭਰਥਾਰ ਦਾ, ਸਾਂਭਾਂਗੀ ਆਪ ਅੰਗੀਠਾ।
ਓ ਅੱਬਾ ਜੀ ਵੀਰ ਬਚੱਤਰ ਛੱਡ ਸਰੀਰ ਗਿਆ, ਪਿੰਜਰਾ ਕਰ ਖਾਲੀ ਭੌਰ ਤਤ ਬਹੀਰ ਗਿਆ। ਸਤਿਗੁਰ ਤੋਂ ਹੁਕਮ ਲਵਾਂਗੀ, ਸਤਿਗੁਰ ਤੋਂ ਹੁਕਮ ਲਵਾਂਗੀ, ਇਹਦੇ ਸੰਸਕਾਰ ਦਾ ਸਾਂਭਾਂਗੀ ਆਪ ਅੰਗੀਠਾ ਪਿਆਰੇ ਭਰਥਾਰ ਦਾ, ਸਾਂਭਾਂਗੀ ਆਪ ਅੰਗੀਠਾ।
ਉਹ ਚਿਖਾ ਦੇ ਵਿੱਚ ਸੜਾਂ ਜੇ ਤਾਂ ਵੀ ਸਤਕਾਰ ਨਾ, ਬਿਰਹੋਂ ਦੀ ਚੋਟ ਮਰਾਂਗੀ ਇਸ ਦੇ ਮੈਂ ਪਿਆਰ ਨਾ। ਖਾਮੰਦ ਹੈ ਬੜਾ ਖੁਦਾ ਤੋਂ, ਖਾਮੰਦ ਹੈ ਬੜਾ ਖੁਦਾ ਤੋਂ, ਅੱਲਾ ਸਤਕਾਰ ਦਾ, ਸਾਂਭਾਂਗੀ ਆਪ ਅੰਗੀਠਾ ਪਿਆਰੇ ਭਰਥਾਰ ਦਾ, ਸਾਂਭਾਂਗੀ ਆਪ ਅੰਗੀਠਾ।
ਤੇ ਮਾਤਾ ਭਾਗੋ ਹੋਈਆਂ ਹਜ਼ਾਰਾਂ ਨੇ, ਮਰਦਾਂ ਦੇ ਝੰਡੇ ਝੂਲਣੇ ਲਾ ਤੇ ਸੀ ਨਾਰਾਂ ਨੇ। ਸੋਡਾ ਸਰਤਾਜ ਅੱਬਾ ਜੀ, ਸੋਡਾ ਸਰਤਾਜ ਅੱਬਾ ਜੀ, ਕੁਸ਼ਤੀ ਨੂੰ ਤਾਰਦਾ, ਸਾਂਭਾਂਗੀ ਆਪ ਅੰਗੀਠਾ ਪਿਆਰੇ ਕਰਤਾਰ ਦਾ, ਸਾਂਭਾਂਗੀ ਆਪ ਅੰਗੀਠਾ।
ਓ ਸਤ ਸੰਤੋਖ ਸਤ ਹੈ, ਪੱਲੇ ਜਿਨ ਬੰਨ ਲਿਆ, ਪਿਆਰ ਦਾ ਰੂਪ ਅੱਬਾ ਜੀ ਅੱਲਾ ਨੂੰ ਮੰਨ ਲਿਆ। ਮਿਲਿਆ ਦਰਗਾਹੋਂ ਜੋੜਾ, ਮਿਲਿਆ ਦਰਗਾਹੋਂ ਜੋੜਾ, ਰਚਨਾ ਮੁਖਤਿਆਰ ਦਾ, ਸਾਂਭਾਂਗੀ ਆਪ ਅੰਗੀਠਾ ਪਿਆਰੇ ਸਰਦਾਰ ਦਾ, ਸਾਂਭਾਂਗੀ ਆਪ ਅੰਗੀਠਾ।
ਧੀ ਦੇ ਜਵਾਈ ਵਾਲਾ ਰਿਸ਼ਤਾ ਪ੍ਰਵਾਨ ਹੈ, ਇਹ ਵੀ ਅਰਧੰਗੀ ਹੋ ਮੈਂ ਪਾਠਾ ਭਗਵਾਨ ਹੈ, ਇਹ ਵੀ ਅਰਧੰਗੀ ਹੋ ਮੈਂ ਪਾਠਾ ਭਗਵਾਨ ਹੈ। ਅੱਬਾ ਇਹ ਜਗਤ ਮਿੱਥਿਆ, ਅੱਬਾ ਇਹ ਜਗਤ ਮਿੱਥਿਆ, ਮੇਲਾ ਦਿਨ ਚਾਰ ਦਾ, ਸਾਂਭਾਂਗੀ ਆਪ ਅੰਗੀਠਾ ਪਿਆਰੇ ਕਰਤਾਰ ਦਾ, ਸਾਂਭਾਂਗੀ ਆਪ ਅੰਗੀਠਾ।
ਉਹ ਪੰਡ ਤਾਂ ਔਖੀ ਪਾਉਣੀ ਮੰਜ਼ਲ ਮੁਮਤਾਜ ਦੀ, ਢੋਲਕ ਨਾ ਘੱਟ ਸੁਰੰਗੀ ਕਵਿਤਾ ਆਵਾਜ਼ ਦੀ। ਬੱਲੋ ਬਲਵੀਰ ਗਾਉਣਗੇ, ਬੱਲੋ ਬਲਵੀਰ ਗਾਉਣਗੇ, ਗਾਉਣ ਸਰਤਾਰ ਦਾ,
ਸਾਂਭਾਂਗੀ ਆਪ ਅੰਗੀਠਾ ਪਿਆਰੇ ਸਰਦਾਰ ਦਾ, ਸਾਂਭਾਂਗੀ ਆਪ ਅੰਗੀਠਾ।
ਬਹੁਤ ਸਤਿਕਾਰਯੋਗ ਪਿੰਡ ਦੇ ਮਾਨਯੋਗ ਸਰਪੰਚ ਸਾਹਿਬ।